ਸਰੀ BC ਤੋਂ 2 ਘੰਟੇ 28 ਮਿੰਟ ਦੀ ਦੂਰੀ ਤੇ ਹੈ ਇੱਕ ਸੋਹਣਾ ਜਿਹਾ ਟਾਊਨ ਵਿਸਲਰ, ਜਿਸ ਨੂੰ ਕਈ ਲੋਕ BC ਦਾ ਸਵਿਟਜ਼ਰਲੈਂਡ ਵੀ ਮੰਨਦੇ ਨੇ, ਕਿਉਂਕਿ ਇੱਕ ਇਹ ਬਹੁਤ ਹੀ ਸੋਹਣਾ ਇਲਾਕਾ ਹੈ ਜਿੱਥੇ ਪਹਾੜ ਨੇ, ਬਹੁਤ ਹੀ ਖੂਬਸੂਰਤ ਏਰੀਆ ਹੈ, ਆਲੇ ਦੁਆਲੇ ਪਹਾੜਾਂ ਨਾਲ ਘਿਰਿਆ ਹੋਇਆ। ਤਾਂ ਆਓ ਚੱਲੀਏ ਆਪਾਂ ਵਿਸਲਰ ਨੂੰ ਸਰੀ ਤੋਂ ਤੇ ਤੁਹਾਨੂੰ ਅਸੀਂ ਦਿਖਾਵਾਂਗੇ ਕਿਹੋ ਜਿਹਾ ਵਿਊ ਹੈ ਰਾਹ ਦੇ ਵਿੱਚ ਤੇ ਵਿਸਲਰ 'ਚ ਤੁਸੀਂ ਕੀ ਕਰ ਸਕਦੇ ਹੋ, ਕਿਹੋ ਜਿਹਾ ਮਾਹੌਲ ਹੈ। ਐਨੂਅਲੀ ਕਿਹਾ ਜਾਂਦਾ ਹੈ ਕਿ ਵਿਸਲਰ ਦੇ ਵਿੱਚ 2 ਮਿਲੀਅਨ ਤੋਂ ਜ਼ਿਆਦਾ ਲੋਕ ਆਉਂਦੇ ਨੇ ਤੇ ਇਹ ਵਿਸਲਰ ਆ ਜਿਹੜਾ, ਇਹਦਾ ਮਤਲਬ ਪੀਕ ਹੁੰਦੀ ਆ ਵਿੰਟਰ ਦੇ ਵਿੱਚ, ਕਿਉਂਕਿ ਇਹ ਐਲਪਾਈਨ ਸਕੀਇੰਗ ਏਰੀਆ ਬਹੁਤ ਮਸ਼ਹੂਰ ਆ। ਇੱਥੇ ਤੁਸੀਂ ਸਨੋਬੋਰਡਿੰਗ ਕਰ ਸਕਦੇ ਹੋ, ਸਕੀਇੰਗ ਕਰ ਸਕਦੇ ਹੋ ਵਿਸਲਰ ਬਲੈਕ ਕੌਮ 'ਤੇ। ਤੇ ਜਦੋਂ ਸਮਰ ਦੇ ਵਿੱਚ ਸਨੋ ਨਹੀਂ ਹੁੰਦੀ ਤਾਂ ਇੱਥੇ ਮਾਊਂਟੇਨ ਬਾਈਕਿੰਗ ਬਹੁਤ ਕੀਤੀ ਜਾਂਦੀ ਆ। ਪਰ ਜਿਹੜਾ ਪੀਕ ਸੀਜ਼ਨ ਮੰਨਿਆ ਜਾਂਦਾ ਵਿਸਲਰ ਦਾ, ਵਿੰਟਰ ਦੇ ਵਿੱਚ ਮੰਨਿਆ ਜਾਂਦਾ, ਜਦੋਂ ਸਨੋ ਹੁੰਦੀ ਆ ਤੇ ਲੋਕ ਸਕੀ ਕਰਦੇ ਆ, ਸਨੋਬੋਰਡ ਕਰਦੇ ਆ। ਤੇ ਜਦੋਂ ਤੁਸੀਂ ਵੈਨਕੂਵਰ ਤੋਂ ਵਿਸਲਰ ਜਾਂਦੇ ਹੋ ਤੇ ਰਾਹ ਦੇ ਵਿੱਚ ਇੱਕ ਸਿਨਿਕ ਡਰਾਈਵਿੰਗ ਆਉਂਦੀ ਆ ਤੇ ਸਿਨਿਕ ਡਰਾਈਵ ਹੁੰਦੀ ਆ ਜਦੋਂ ਇੱਕ ਮਤਲਬ ਤੁਸੀਂ ਡਰਾਈਵ ਕਰਦੇ ਹੋ, ਆਲੇ ਦੁਆਲੇ ਵਿਊ ਹੋਵੇ। ਤੇ ਇਹ ਜਿਹੜੀ ਸੀ ਟੂ, ਇਹਨੂੰ ਕਹਿੰਦੇ ਆ ਸੀ ਟੂ ਸਕਾਈ ਹਾਈਵੇ, ਜਿਹੜਾ ਕਿ ਹਾਈਵੇ 99 ਵੀ ਆ। ਤੇ ਜਿਹੜੀ ਇਹ ਸਾਰੀ ਡਰਾਈਵ ਆ, ਇਹ ਬਹੁਤ ਹੀ ਜ਼ਿਆਦਾ ਖੂਬਸੂਰਤ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਸਾਈਡ ਤੇ ਓਸ਼ਨ ਆ, ਉਹ ਹੈਗਾ ਹਾਊ ਸਾਊਂਡ, ਜੋ ਕਿ ਇੱਕ ਤਰ੍ਹਾਂ ਫਿਓਰਡ ਹੁੰਦਾ। ਤੇ ਫਿਓਰਡ ਹੁੰਦਾ ਜਦੋਂ ਓਸ਼ਨ ਕਲਿਫਸ ਦੇ ਵਿੱਚੋਂ ਲੰਘੇ, ਇੱਕ ਐਨ ਟ੍ਰੇਲ ਵਾਂਗੂ ਕਲਿਫਸ ਦੇ ਵਿੱਚੋਂ ਲੰਘੇ, ਤਾਂ ਉਹਨੂੰ ਫਿਓਰਡ ਕਹਿ ਦਿੰਦੇ ਆ। ਤੇ ਜਿਹੜੀ ਇਹ ਹਾਊ ਸਾਊਂਡ ਆ, ਇਹ ਜਿਹੜੀ ਪੈਸੀਫਿਕ ਓਸ਼ਨ ਦੇ ਨਾਲ ਜੁੜਦੀ ਆ ਤੇ ਬਹੁਤ ਹੀ ਸੋਹਣੀ ਇਹ ਸਾਰੀ ਡਰਾਈਵ ਆ। ਆਲੇ ਦੁਆਲੇ ਬਹੁਤ ਖੂਬਸੂਰਤ ਪਾਣੀ ਆ ਤੇ ਪਹਾੜ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਹ ਪਾਣੀ ਹਰਾ ਇਸ ਕਰਕੇ ਵੀ ਹੁੰਦਾ ਕਿਉਂਕਿ ਜਿਹੜਾ ਇਹ ਪਾਣੀ ਹੈ, ਇਹ ਗਲੇਸ਼ੀਅਰਸ ਜਦੋਂ ਮਤਲਬ ਇਰਪਟ ਹੁੰਦੇ ਨੇ ਤਾਂ ਉਹਦੇ ਵਿੱਚ ਜਿਹੜੇ ਸੈਡੀਮੈਂਟਸ ਹੁੰਦੇ ਨੇ, ਉਹਦੇ ਕਰਕੇ ਇਹ ਹਰਾ ਹੁੰਦਾ ਪਾਣੀ। ਵਿਸਲਰ ਤੋਂ ਪਹਿਲਾਂ ਸਕੁਐਮਿਸ਼ ਵੀ ਆਉਂਦਾ, ਜੋ ਕਿ ਵੈਨਕੂਵਰ ਦੇ ਨਾਰਥ ਵਾਲੀ ਸਾਈਡ ਆ। ਤੇ ਅਸੀਂ ਇੱਥੇ ਰੁਕੇ ਸੀਗੇ, ਅਸੀਂ ਪਹਿਲਾਂ ਇੱਥੇ ਕਾਫੀ ਪੀਤੀ ਸੀਗੀ ਤੇ ਇੱਥੇ ਵੀ ਆਲੇ ਦੁਆਲੇ ਪਹਾੜ ਨੇ। ਤੁਸੀਂ ਕਈ ਵੀਡੀਓਜ਼ ਵੀ ਦੇਖੀਆਂ ਹੋਣਗੀਆਂ ਸਕੁਐਮਿਸ਼ ਦੀਆਂ ਕਿ ਜਦੋਂ ਆਲੇ ਦੁਆਲੇ ਉੱਥੇ ਪਲਾਜ਼ੇ ਦੇ ਵਿੱਚ ਬੇਅਰ ਬਹੁਤ ਆ ਜਾਂਦੇ, ਕਿਉਂਕਿ ਇੱਥੇ ਪਹਾੜ ਆ, ਫੋਰੈਸਟ ਆ, ਤਾਂ ਬੇਅਰ ਇੱਥੇ ਬਹੁਤ ਆਸਾਨੀ ਨਾਲ ਥੱਲੇ ਆ ਜਾਂਦੇ ਨੇ। ਤਾਂ ਇੱਥੇ ਅਸੀਂ ਪਹੁੰਚ ਗਏ ਸੀ ਸਕੁਐਮਿਸ਼।
ਜਿਵੇਂ ਤੁਸੀਂ ਦੇਖ ਸਕਦੇ ਹੋ, ਪਹਾੜ ਤੇ ਬੱਦਲ ਇੱਥੇ ਬਹੁਤ। ਜਿਵੇਂ ਤੁਸੀਂ surrey ਤੋਂ whistler ਵੱਲ ਨੂੰ ਜਾਂਦੇ ਹੋ ਤੇ ਐਲੀਵੇਸ਼ਨ ਬਹੁਤ ਹੁੰਦੀ ਆ। ਵੈਸੇ ਵੀ ਜਦੋਂ ਤੁਸੀਂ ਪਹਾੜਾਂ ਦੇ ਵੱਲ ਡਰਾਈਵ ਕਰਦੇ ਹੁੰਦੇ ਹੋ ਤਾਂ ਤੁਹਾਡੇ ਕੰਨ 'ਚ ਐਵੇਂ ਪੌਪ ਪੌਪ ਦੀ ਸਾਊਂਡ ਆਉਂਦੀ ਹੈ, ਕਿਉਂਕਿ ਐਲੀਵੇਸ਼ਨ ਕਰਕੇ, ਤੇ ਸਾਡੇ ਵੀ ਹੋ ਰਹੀ ਸੀ। ਕਾਫੀ ਤੋਂ ਬਾਅਦ ਅਸੀਂ ਦੁਬਾਰਾ ਤੋਂ ਤੁਰ ਗਏ ਸੀਗੇ whistler ਵੱਲ ਤੇ ਜਿਹੜਾ ਵੈਦਰ ਸੀ, ਬਹੁਤ ਸੋਹਣਾ ਵੈਦਰ ਸੀਗਾ, ਸਨੀ ਸੀਗਾ, ਨਾ ਕੋਈ ਕਲਾਊਡ ਸੀਗੇ, ਬਹੁਤ ਵਧੀਆ ਵਿਊ ਦਿਖਦਾ ਪਿਆ ਸੀ। ਲੇਕਸ ਬਹੁਤ ਆਏ ਰਾਹ ਦੇ ਵਿੱਚ, ਇਹ ਵੀ ਇੱਕ ਲੇਕ ਆ। ਤੇ ਫਾਸਟ ਫਾਰਵਰਡ ਅਸੀਂ whistler ਪਹੁੰਚ ਚੁੱਕੇ ਸੀ ਤੇ ਇਹ ਰਿਹਾ ਪਾਰਕਿੰਗ ਦੇ ਕੋਲ whistler mountain ਦਾ ਵਿਊ।
ਹਾਂਜੀ, ਪਾਰਕਿੰਗ ਭਰੀ ਪਈ ਆ ਤੇ ਉੱਧਰ ਵੀ ਭਰੀ ਹੋਈ ਸੀ। ਬਹੁਤ ਭੀੜ ਅੱਜ, ਵੈਸੇ ਵੀ ਸੰਡੇ ਆ, ਬਹੁਤ ਲੋਕ ਆਏ ਹੋਏ ਆ। ਤੁਸੀਂ ਦੇਖ ਸਕਦੇ ਹੋ ਥੋੜੀ ਥੋੜੀ ਸਨੋ whistler ਦੇ ਵਿੱਚ। ਬਹੁਤ ਸੋਹਣਾ ਵਿਊ whistler ਦਾ। ਹਜੇ ਆਪਾਂ ਇੱਥੇ ਆਏ ਹੀ ਹਾਂ। ਬਹੁਤ ਸੋਹਣਾ ਪਹਾੜ ਏਰੀਆ ਆ ਹੈਗੀ ਇੱਥੇ। ਬਲੈਕ ਹੋਮ ਮਾਊਂਟੇਨ ਆ, ਸਕੇਟ ਪਾਰਕ, ਬਹੁਤ ਕੁਝ ਇੱਥੇ ਦੇਖਣ ਨੂੰ, ਆਪਾਂ ਤੁਹਾਨੂੰ ਦਿਖਾਉਂਦੇ ਆ।
ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਕਿ ਸਮਰ ਦੇ ਵਿੱਚ ਇੱਥੇ ਮਾਊਂਟੇਨ ਬਾਈਕਿੰਗ ਹੁੰਦੀ ਆ, ਪਹਾੜਾਂ 'ਤੇ ਲੋਕ ਸਾਈਕਲ ਚਲਾਉਂਦੇ ਆ, ਤੇ ਵਿੰਟਰ ਦੇ ਵਿੱਚ ਸਕੀ ਹੁੰਦੀ ਆ, ਸਨੋਬੋਰਡਿੰਗ ਹੁੰਦੀ ਆ। ਤਾਂ ਐਵੇਂ ਆਹ ਚੇਅਰ ਲਿਫਟਸ 'ਤੇ ਲੋਕ ਜਾ ਰਹੇ ਸੀਗੇ ਆਪਣੇ ਸਾਈਕਲਸ ਦੇ ਨਾਲ ਪਹਾੜ 'ਤੇ ਸਾਈਕਲਿੰਗ ਕਰਨ ਲਈ। ਹੁਣ ਇਹ ਸਾਡੇ ਮਤਲਬ ਦੀ ਚੀਜ਼ ਨਹੀਂ ਸੀਗੀ, ਤਾਂ ਅਸੀਂ ਚੇਅਰ ਲਿਫਟ ਨਹੀਂ ਲਿੱਤੀ ਉੱਪਰ ਜਾਣ ਨੂੰ।
ਆ ਰਹੇ ਨੇ ਉੱਤੋਂ ਪਹਾੜ ਤੋਂ ਸਾਈਕਲ ਚਲਾ ਕੇ, ਥੱਲੇ ਉਤਰੀ ਜਾਂਦੇ ਆ, ਆ ਇੱਥੋਂ ਚੜ੍ਹੀ ਜਾਂਦੇ ਆ। ਲਿਫਟ, ਚੇਅਰ ਲਿਫਟ ਲੈ ਕੇ ਜਾਈ ਜਾਂਦੀ ਉੱਪਰ, ਦੇਖੋ ਉਤਰੀ ਜਾਂਦੇ ਆ।
ਐਵੇਂ ਉੱਥੋਂ ਲੋਕ ਥੱਲੇ ਆ ਰਹੇ ਸੀਗੇ ਸਾਈਕਲ ਦੇ ਨਾਲ, ਚੇਅਰ ਲਿਫਟ ਦੇ ਨਾਲ ਉੱਪਰ ਜਾ ਰਹੇ ਸੀਗੇ, ਉੱਥੋਂ ਸਾਈਕਲ ਚਲਾ ਕੇ ਥੱਲੇ ਨੂੰ ਆ ਰਹੇ ਸੀਗੇ। ਜਿਵੇਂ ਇਹ ਸਕੀ ਰਿਜ਼ੋਰਟ ਆ, ਤਾਂ ਆਲੇ ਦੁਆਲੇ ਬਹੁਤ ਜ਼ਿਆਦਾ ਹੋਟਲ ਸੀਗੇ, ਬਹੁਤ ਜ਼ਿਆਦਾ ਮਤਲਬ ਲਾਉਂਜ ਬਣੇ ਹੋਏ ਸੀਗੇ ਲੋਕਾਂ ਦੇ ਰਹਿਣ ਲਈ, ਜਿਵੇਂ ਬਹੁਤ ਟੂਰਿਸਟ ਆਉਂਦੇ ਨੇ ਉਹਨਾਂ ਲਈ।
ਤੇ ਲੋਕ ਗੋਲਫ ਖੇਡਦੇ ਆ, ਤੁਹਾਨੂੰ ਮੈਂ ਦਿਖਾਉਂਦੀ ਹਾਂ।
ਤੇ ਸਮਰ 'ਚ ਜਿਹੜੀ ਇੱਕ ਹੋਰ ਐਕਟੀਵਿਟੀ ਆ, ਉਹ ਆ ਗੋਲਫ ਖੇਡਣਾ।
ਪਿੱਛੇ ਪਹਾੜ ਤੱਕ ਬਹੁਤ ਸੋਹਣਾ, ਗੋਲਫ ਖੇਡਦੇ ਆ, ਬਹੁਤ ਖੇਡਦੇ ਆ ਗੋਰੇ ਤਾਂ, ਆਪਣੇ ਪੰਜਾਬੀ ਵੀ ਖੇਡਦੇ ਨੇ।
ਤਾਂ ਇੱਥੇ ਗੋਲਫ ਕੋਰਟ ਵੀ ਬਹੁਤ ਸੀਗੇ ਬਣੇ ਹੋਏ, ਜਿੱਥੇ ਲੋਕ ਗੋਲਫ ਖੇਡ ਰਹੇ ਸੀ।
ਜ਼ਿਆਦਾ ਇੱਧਰ ਪਿੱਛੇ ਵੀ ਬਹੁਤ ਸੋਹਣਾ whistler। ਆਹਾ ਤੁਹਾਨੂੰ ਦਿਖਦਾ ਹੋਊਗਾ ਹੋਰ ਇੱਕ ਵਾਰ। ਤੇ ਇੱਧਰ ਕੋਈ ਗੋਲਫ, ਬਾਕੀ ਆ ਇਲੈਕਟ੍ਰਿਕ ਬਾਈਕਸ ਵੀ ਬਹੁਤ ਚਲਾਉਂਦੇ ਆ, ਬਾਈਕ ਵੀ ਬਹੁਤ ਚਲਾਉਂਦੇ ਆ ਲੋਕ ਇੱਥੇ। ਆ ਖੂਬਸੂਰਤੀ ਨੇਚਰ, ਇੱਥੇ ਜਿਵੇਂ ਲੋਕ ਹਾਈਕਿੰਗ ਕਰਨ ਆਉਂਦੇ, ਟ੍ਰੇਲ।
ਤੇ ਜਿਹੜਾ ਓਲੰਪਿਕ ਵਿਲੇਜ ਆ, ਉੱਥੇ ਜ਼ਿਆਦਾਤਰ ਦੁਕਾਨਾਂ ਨੇ, ਜਿਵੇਂ ਕੱਪੜੇ ਦੀਆਂ ਹੋ ਗਈਆਂ, ਰੈਸਟੋਰੈਂਟਸ ਬਹੁਤ ਸੀਗੇ ਤੇ ਹੋਰ ਵੀ ਇੱਥੇ ਜਿਵੇਂ ਓਲੰਪਿਕ ਰਿੰਗਸ ਬਣੀਆਂ ਹੋਈਆਂ ਨੇ, ਤੁਹਾਨੂੰ ਅੱਗੇ ਦਿਖਾਵਾਂਗੇ। ਆਹ ਬੈਰੀ ਦੇ ਪੈਚ ਸੀਗੇ, ਤਾਂ ਐ ਹੁੰਦਾ ਇੱਥੇ ਜ਼ਿਆਦਾਤਰ ਭਾਲੂ ਹੁੰਦੇ ਨੇ, ਜਿੱਥੇ ਬੈਰੀ ਹੋਵੇ ਤਾਂ ਭਾਲੂਆਂ ਨੂੰ ਬਹੁਤ ਪਸੰਦ ਆ। ਹੁਣ ਆਪਾਂ ਜਾ ਰਹੇ ਹਾਂ ਓਲੰਪਿਕ ਰਿੰਗਸ ਦੇ ਵੱਲ, ਜੋ ਕਿ ਉਦੋਂ ਬਣਾਈਆਂ ਗਈਆਂ ਸੀਗੀਆਂ ਜਦੋਂ 2010 ਦੇ ਵਿੱਚ ਇੱਥੇ ਓਲੰਪਿਕ ਖੇਡਾਂ ਹੋਈਆਂ ਸੀ ਤੇ ਉਹਦੀ ਯਾਦਗਾਰ ਦੇ ਵਿੱਚ ਬਣਾਈਆਂ ਸੀਗੀਆਂ। ਇੱਥੇ ਲਾਈਨ ਬਹੁਤ ਵੱਡੀ ਲੱਗੀ ਹੋਈ ਸੀਗੀ ਓਲੰਪਿਕ ਰਿੰਗਸ ਦੇ ਸਾਹਮਣੇ। ਤੁਹਾਨੂੰ ਮੈਂ ਬਾਅਦ 'ਚੋਂ ਫੋਟੋਆਂ ਦਿਖਾਉਂਗੀ, ਮੈਂ ਵੀਡੀਓ ਕੋਲ ਜਾ ਕੇ ਨਹੀਂ ਬਣਾ ਪਾਈ ਸੀ। ਜਿਵੇਂ ਸਮਰ ਦੇ ਵਿੱਚ ਵੀ ਇਹ ਬਹੁਤ ਸੋਹਣਾ ਵਾ, ਪਰ ਜਦੋਂ ਸਨੋ ਪਈ ਹੁੰਦੀ ਆ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਮੈਨੂੰ ਲੱਗਦਾ ਉਦੋਂ ਇਹ ਜ਼ਿਆਦਾ ਸਵਿਟਜ਼ਰਲੈਂਡ ਲੱਗਦਾ ਜਦੋਂ ਸਨੋ ਪਈ ਹੁੰਦੀ ਆ ਵਿੰਟਰ ਦੇ ਵਿੱਚ। ਜਿਵੇਂ ਆਲੇ ਦੁਆਲੇ ਜ਼ਿਆਦਾਤਰ ਕਾਫੀ ਸ਼ਾਪਸ, ਰੈਸਟੋਰੈਂਟਸ ਤੇ ਸ਼ਾਪਿੰਗ ਦੀ ਦੁਕਾਨਾਂ ਸੀਗੀਆਂ ਵਿਲੇਜ ਦੇ ਵਿੱਚ, ਹੋਰ ਇੰਨਾ ਕੁਛ ਹੋਰ ਕੁਛ ਨਹੀਂ ਸੀਗਾ ਮਤਲਬ ਦੇਖਣ ਨੂੰ। ਆ ਇੱਧਰ ਇੱਕ ਮਿਊਜ਼ੀਅਮ ਸੀਗਾ, ਪਰ ਉਹ ਬੰਦ ਸੀਗਾ ਤਾਂ ਅਸੀਂ ਅੰਦਰ ਜਾ ਨਹੀਂ ਪਾਏ।
ਆ ਇੱਧਰ ਮਿਊਜ਼ੀਅਮ, ਇੱਥੇ ਉਹ ਗੰਡੋਲੇ ਜਾਂਦੇ ਪਏ, ਗੰਡੋਲਾ ਰਾਈਡ ਉੱਪਰ ਜਾਂਦੀ ਆ। ਸਰਦੀਆਂ 'ਚ ਲੋਕ ਉੱਥੇ ਸਕੀ ਕਰਦੇ ਆ। ਇੱਧਰ ਵੀ ਪਹਾੜ।
whistler ਤੋਂ ਬਾਅਦ ਅਸੀਂ ਇੱਕ ਹੋਰ ਜਗ੍ਹਾ 'ਤੇ ਗਏ ਸੀਗੇ, ਜੋ ਕਿ ਇੱਕ ਕੋਵ ਸੀਗੀ। ਤਾਂ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਉਹ ਜਗ੍ਹਾ, ਤਾਂ ਤੁਸੀਂ ਵੇਟ ਕਰਿਓ ਮੇਰੇ ਅਗਲੇ ਵਲੌਗ ਦੀ। ਮਿਲਦੀ ਹਾਂ ਮੈਂ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ, ਬਾਏ।